ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur rajinder punjabi vlogs ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਕਰਦੇ ਹਾਂ। ਇੱਧਰ ਆਪਾਂ ਮਾਂਜਣ ਲੱਗੇ ਸੀ ਭਾਂਡੇ, ਭਾਂਡੇ ਮਾਂਜ ਲਏ, ਸਾਰਾ ਕੰਮ ਕਰ ਲਿਆ ਜੀ ਆਪਾਂ। ਇੱਧਰ ਕਰਨ ਲੱਗੇ ਸੀ ਆਪਾਂ ਅੱਜ ਆਪਣੇ ਫਰਿੱਜ ਦੀ ਸਫਾਈ। ਬਾਕੀ ਡੇਲੀ ਰੂਟੀਨ ਵਿੱਚ ਜੋ ਕੰਮ ਕਰਾਂਗੇ, ਜਿਸ ਤਰ੍ਹਾਂ ਵੀ ਕਰਾਂਗੇ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਜਾਵਾਂਗੇ, ਠੀਕ ਹੈ ਜੀ। ਉਸੇ ਤਰ੍ਹਾਂ ਹੀ ਜੋ ਵੀ ਬਣਾਉਂਦੇ ਆ, ਤੁਹਾਨੂੰ ਪਤਾ ਹੈ, ਜੋ ਘਰ ਦੇ ਕੰਮ ਡੇਲੀ ਰੂਟੀਨ ਦੇ ਹੀ ਕਰਦੀ ਹੁੰਨੀ ਆ ਮੈਂ ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ। ਬਾਕੀ ਬਣੇ ਰਹੋ ਤਦ ਤੱਕ। ਇੱਧਰ ਆਪਾਂ ਫਰਿੱਜ ਮੈਂ ਕਿਹਾ ਸਾਫ਼ ਕਰ ਲਈਏ, ਕਿਉਂਕਿ ਗਰਮੀਆਂ ਦੇ ਵਿੱਚ ਫਰਿੱਜ ਦਾ ਕੰਮ ਇੰਨਾ ਹੁੰਦਾ ਕਿ ਭਰਿਆ ਹੀ ਰਹਿੰਦਾ। ਬਹੁਤ ਘੱਟ ਸਾਨੂੰ ਸੋਚਦੇ ਵੀ ਆ ਵੀ ਯੂਜ਼ ਕਰਨਾ ਚਾਹੀਦਾ ਫਰਿੱਜ, ਜ਼ਿਆਦਾ ਨਹੀਂ ਯੂਜ਼ ਕਰਨਾ ਚਾਹੀਦਾ, ਪਰ ਫਿਰ ਵੀ ਨਾ ਕਰਦੇ ਕਰਦੇ ਹੋਏ ਵੀ ਫਰਿੱਜ ਵਿੱਚ ਇੰਨਾ ਸਮਾਨ ਭਰ ਜਾਂਦਾ, ਕਿਉਂਕਿ ਫਰਿੱਜ ਬਿਨਾਂ ਗਰਮੀ ਦੇ ਵਿੱਚ ਸਾਰੀਆਂ ਚੀਜ਼ਾਂ ਖਰਾਬ ਹੋ ਜਾਂਦੀਆਂ। ਤੇ ਗਾਇਸ, ਤਦ ਤੱਕ ਤੁਸੀਂ ਬਣੇ ਰਹੋ, ਆਪਾਂ ਇੱਧਰ ਆਪਣੇ ਕੰਮ ਕਰ ਲੈਂਦੇ ਆ, ਬਾਕੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਜੋ ਵੀ ਹੋਏਗਾ, ਠੀਕ ਹੈ ਜੀ।
ਤੇ ਲੋ ਜੀ, ਕੱਲ ਮੇਰੀ ਇਹ ਭੈਣ ਜੁੜੇ ਹੋਣੇ ਆ, ਮੈਨੂੰ ਬਹੁਤ ਅੱਛਾ ਕਮੈਂਟ ਲੱਗਿਆ ਅਬੂ ਧਾਬੀ ਤੋਂ। Thank you sister, ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਣਾ, ਠੀਕ ਹੈ। ਜਿਹੜੀਆਂ ਜਿਹੜੀਆਂ ਭੈਣਾਂ ਮੇਰੇ ਨਾਲ ਨਿਊ ਜੁੜਦੀਆਂ, ਪਲੀਜ਼ ਆਪਣਾ ਨਾਮ ਜ਼ਰੂਰ ਦੱਸਿਆ ਕਰੋ ਤੇ ਕਿੱਥੋਂ ਕਿੱਥੋਂ ਮੇਰੀ ਵੀਡੀਓ ਦੇਖਦੀਆਂ, ਮੈਨੂੰ ਕਮੈਂਟ ਕਰਕੇ ਦੱਸਿਆ ਕਰੋ, ਠੀਕ ਹੈ ਜੀ। ਇਦਾਂ ਹੀ ਆਪਣਾ ਪਿਆਰ ਤੇ ਸਪੋਰਟ ਮੇਰੇ ਨਾਲ ਬਣਾਏ ਰੱਖਿਓ। ਤੇ ਲਓ ਜੀ, ਇੱਧਰ ਆਪਾਂ ਕੱਢਣ ਲੱਗੇ ਹਾਂ ਮੱਖਣ। ਇਹ ਨਾ ਮੈਂ ਮੱਖਣ ਕੱਢਣ ਲੱਗੀ ਸੀ ਹੋਰ ਪੈਟ ਨਾਲ, ਕਿਉਂਕਿ ਥੋੜਾ ਜਿਹਾ ਸੀ, ਮੈਂ ਕਿਹਾ ਚਲੋ ਖਾਣ ਲਈ ਕੱਢ ਲੈਂਦੇ ਹਾਂ ਤਾਜ਼ਾ ਤਾਜ਼ਾ ਮੱਖਣ। ਇਹ ਗਾਂ ਦੀ ਥੋੜੀ ਜਿਹੀ ਮਲਾਈ ਇਕੱਠੀ ਹੋਈ ਸੀ, ਤੁਸੀਂ ਦੇਖਿਆ ਹੀ ਹੈ ਕਿ ਗਾਂ ਦਾ ਮੈਂ ਵੈਸੇ ਤਾਂ ਮੈਂ ਤੁਹਾਨੂੰ ਕਈ ਵਾਰੀ ਤੁਸੀਂ ਦੇਖਿਆ ਕਿ ਮੈਂ ਉਹਦੇ ਨਾਲ ਕੱਢਦੀ ਹੁੰਨੀ ਆ, ਹਨਾ, ਮਧਾਣੀ ਨਾਲ।
ਤੇ ਲਓ ਜੀ, ਇਹ ਮਲਾਈ ਪਈ ਸੀ, ਅੱਜ ਮੈਂ ਇਦਾਂ ਹੀ ਗ੍ਰਾਈਂਡਰ ਦੇ ਨਾਲ ਹੀ ਕੱਢ ਲਈ ਮੱਖਣ। ਜੇ ਫਰਿੱਜ ਖਾਲੀ ਕੀਤਾ ਸੀ ਨਾ, ਤੁਹਾਨੂੰ ਪਤਾ ਹੀ ਇਹ ਹੈ ਸਾਡੀ ਗਾਂ ਦਾ ਮੱਖਣ, ਪੀਲਾ ਪੀਲਾ ਮੱਖਣ। ਹੁਣ ਪਹਿਲਾਂ ਸੀਗਾ ਵਾਈਟ ਵਾਈਟ ਮੱਖਣ, ਹੁਣ ਦੇਖੋ ਪੀਲਾ ਪੀਲਾ ਮੱਖਣ ਹੈ। ਤੇ ਇਹ ਵਾਲਾ ਜਿਹੜਾ ਬਚਿਆ ਹੋਏਗਾ, ਇਹ ਮਲਾਈ ਵਾਲਾ, ਤੇ ਜਿਵੇਂ ਕੁੱਤਿਆਂ ਵਗੈਰਾ ਨੂੰ ਪਾ ਦਿਓ ਜੀ, ਆਟਾ ਗੁੰਨ ਲਓ ਇਹਦੇ ਨਾਲ, ਰੋਟੀ ਬਹੁਤ ਵਧੀਆ ਬਣਦੀ ਹੈ ਇਹਦੇ ਨਾਲ। ਜਿਵੇਂ ਆਟਾ ਆਪਾਂ ਦੁੱਧ ਵਗੈਰਾ ਵਾਲਾ ਗੁੰਨਦੇ ਆ ਨਾ, ਬਹੁਤ ਸੌਫਟ ਸੌਫਟ ਰੋਟੀਆਂ ਬਣਦੀਆਂ।
ਤੇ ਲਓ ਜੀ, ਇੱਧਰ ਆਪਾਂ ਆਪਣੀ ਸਾਫ਼ ਸਫਾਈ, ਫਰਿੱਜ ਵਗੈਰਾ ਸਾਫ਼ ਕਰਤਾ ਸੀ, ਆਪਾਂ ਵਿਹਲੇ ਹੋ ਗਏ ਸੀ ਤੇ ਇੱਧਰ ਬਣਾਉਣ ਲੱਗੇ ਸੀ ਜੀ ਦਾਲ। ਠੀਕ ਹੈ ਜੀ, ਮੈਂ ਕਿਹਾ ਚਲੋ ਪਹਿਲਾਂ ਅੱਜ ਦਾਲ ਬਣਾ ਲੈਂਦੇ ਆ। ਦਾਲ ਆਪਾਂ ਧੋ ਬਣਾ ਕੇ ਰੱਖ ਲਈ ਸੀਗੀ ਤੇ ਤੁਸੀਂ ਅਕਸਰ ਕਈ ਵਾਰੀ ਭੈਣਾਂ ਨੇ ਮੇਰਾ ਦੇਖਦੀ ਜਿਹੜੀਆਂ ਵੀਡੀਓ। ਤੇ ਆਹ ਦੇਖੋ ਜੀ, ਥੋੜਾ ਜਿਹਾ ਤੇਲ ਪਾਉਂਗੀ, ਤੇਲ ਮੈਂ ਸੜਿਆ ਹੋਇਆ ਪਿਆ ਸੀ ਥੋੜਾ ਜਿਹਾ, ਠੀਕ ਹੈ। ਤੇ ਇਹ ਮੈਂ ਰੱਖਦੀ ਹੁੰਨੀ ਆ ਮਸਾਲਾ। ਮਸਾਲਾ ਮੈਂ ਹਮੇਸ਼ਾ ਨਾ ਥੋੜਾ ਜਿਹਾ ਜ਼ਰੂਰ ਕੱਢ ਕੇ ਰੱਖ ਲੈਂਦੀ ਹੁੰਨੀ ਆ। ਆਹ ਦੇਖੋ, ਮਸਾਲਾ ਮੈਂ ਭੁੱਜਿਆ ਹੋਇਆ ਕੱਢ ਲੈਂਦੀ ਹੁੰਨੀ ਆ। ਇਹ ਦੋ ਕੁ ਮੈਂ ਨਾ ਵੈਸੇ ਅੰਬੀਆਂ ਜਿਹੀਆਂ ਪਾਤੀਆਂ, ਮੈਂ ਖੱਟਾਪਨ ਜਿਹਾ ਹੋ ਜਾਏਗਾ। ਅੰਬਾਂ ਦੀ ਚਟਨੀ ਬਣਾਉਣ ਲੱਗੀ ਸੀ, ਮਾੜੀ ਜਿਹੀ ਅੰਬੀ ਜਿਹੀ ਪਾਤੀ ਇਹਦੇ 'ਚ, ਖਟਾਸ ਜਿਹੀ 'ਚ ਵਧੀਆ ਟੇਸਟ ਹੋ ਜਾਂਦਾ। ਠੀਕ ਹੈ, ਤੁਸੀਂ ਵੀ ਮਸਾਲਾ ਇਦਾਂ ਹੀ ਬਚਾ ਕੇ ਰੱਖ ਲਿਆ ਕਰੋ। ਜਦੋਂ ਕੋਈ ਵਾਰੀ ਆਪਾਂ ਲੇਟ ਹੋ ਜਾਂਦੇ ਆ ਨਾ, ਫਿਰ ਆਪਾਂ ਨੂੰ ਇਹ ਮਸਾਲਾ ਕੰਮ ਆ ਜਾਂਦਾ। ਤੇ ਇਦਾਂ ਹੀ ਮਸਾਲੇ ਵਾਲੀ ਦਾਲ ਬਣਾ ਕੇ ਦੇਖਿਓ ਤੁਸੀਂ, ਬਹੁਤ ਸਵਾਦ ਬਣਦੀ ਹੈ। ਬਸ ਥੋੜਾ ਨਮਕ ਮਿਰਚ ਆਪਾਂ ਨੂੰ ਪਾਉਣਾ ਪੈਂਦਾ ਆਪਣੇ ਟੇਸਟ ਅਨੁਸਾਰ, ਕਿਉਂਕਿ ਮਸਾਲੇ ਦੇ ਵਿੱਚ ਘੱਟ ਹੁੰਦਾ ਨਾ, ਇਸ ਕਰਕੇ ਸਾਰੇ ਮਸਾਲੇ ਤੁਸੀਂ ਇਦਾਂ ਹੀ ਪਾ ਕੇ, ਠੀਕ ਹੈ ਜੀ। ਬਸ ਹੁਣ ਆਪਾਂ ਕੁਝ ਵੀ ਟਾਈਮ ਨਹੀਂ ਲੱਗਦਾ ਹੈਗਾ, ਦਾਲ ਧੋਵੋ, ਵਿੱਚ ਪਾਓ, ਤੜਕੇ ਤੋਂ ਬਚ ਜਾਓ ਬਸ। ਤੇ ਲਓ ਜੀ, ਇੱਧਰ ਆਪਣੀ ਆ ਹੋ ਗਈ ਦਾਲ, ਆਪਾਂ ਧੋਤੀ ਪਈ ਹੈ, ਠੀਕ ਹੈ ਜੀ। ਹਾਂ ਦੇਖੋ, ਦਾਲ ਮੈਂ ਪਹਿਲਾਂ ਹੀ ਧੋ ਕੇ ਰੱਖ ਲਈ ਸੀ। ਦਾਲ ਬਣਾਉਣ ਲੱਗਿਆ ਸਾਬਤ ਮਸਰੀ ਤੇ ਵਿੱਚ ਮੈਂ ਛੋਲਿਆਂ ਦੀ ਮਿਕਸ ਕੀਤੀ ਹੈ, ਮਿਕਸ ਦਾਲ। ਇਹ ਬਹੁਤ ਟੇਸਟੀ ਬਣਦੀ ਹੈ, ਇਦਾਂ ਬਣਾਓ ਨਾ। ਮੈਂ ਕਈ ਵਾਰੀ ਅਕਸਰ ਮਸਾਲਾ ਜਿਵੇਂ ਰੱਖਿਆ ਹੋਵੇ ਨਾ, ਜਿੱਦਣ ਜਾਂ ਲੇਟ ਹੋ ਜਾਈਏ, ਕੁਝ ਹੋ ਜਾਈਏ, ਮੇਰੀ ਆਦਤ ਹੈ ਕਿ ਜਦੋਂ ਵੀ ਕਦੀ ਸਬਜ਼ੀ ਬਣਾਉਣੀ ਹੈ, ਮੈਂ ਹਮੇਸ਼ਾ ਮਸਾਲਾ ਖੁੱਲਾ ਡੁੱਲਾ ਹੀ ਬਣਾਉਂਦੀ ਹਾਂ। ਲਓ ਜੀ, ਇੱਧਰ ਧਰ ਦਿੰਦੇ ਹਾਂ ਦਾਲ। ਤੇ ਗਾਇਸ, ਅੱਜ ਤੁਹਾਡੇ ਲਈ ਮੈਂ ਸਪੈਸ਼ਲ ਇੱਕ ਰੈਸਿਪੀ ਲੈ ਕੇ ਆਈ ਹਾਂ ਤੇ ਨਾਲ ਬਣਾਵਾਂਗੀ ਕਰੇਲੇ। ਦਾਲ ਦੇ ਨਾਲ ਹਮੇਸ਼ਾ ਮੈਂ ਕਰੇਲੇ ਜ਼ਰੂਰ ਬਣਾਉਂਦੀ ਹੁੰਦੀ ਹਾਂ, ਤੁਸੀਂ ਬਹੁਤ ਸਾਰੀ ਵੀਡੀਓ 'ਚ ਦੇਖਿਆ ਵੀ ਹੋਣਾ। ਠੀਕ ਹੈ ਜੀ, ਪਹਿਲਾਂ ਖਲਾਰਾ ਸਾਂਭ ਲਓ। ਇੱਧਰ ਬਣਾਉਣ ਲੱਗੇ ਸੀ ਆਪਾਂ ਕਰੇਲੇ। ਕਰੇਲੇ ਤੁਸੀਂ ਨਾ ਇਦਾਂ ਦੇ ਲੈ ਲੈਣੇ ਆ ਤੇ ਜਿਹੜੀ ਯਾਦ ਰੱਖਿਓ ਇਹ ਚੀਜ਼ ਦੀ, ਜਿਹੜੀ ਆ ਡੰਡੀ ਆਂਦੀ ਹੈ ਨਾ, ਇਹ ਤੁਸੀਂ ਬਿਲਕੁਲ ਵੀ ਨਹੀਂ ਕੱਟਣੀ ਹੈਗੀ, ਠੀਕ ਹੈ। ਔਰ ਕਰੇਲਿਆਂ ਨੂੰ ਆਹ ਤਰੀਕੇ ਨਾਲ ਕੱਟ ਲੈਣਾ, ਤੁਹਾਨੂੰ ਮੈਂ ਦੱਸਦੀ ਹਾਂ। ਆਹ ਦੇਖੋ ਜੀ, ਇਦਾਂ ਕਰਕੇ ਲੰਬੇ ਲੰਬੇ ਤੁਸੀਂ ਇਹਨਾਂ ਨੂੰ ਇਦਾਂ ਕੱਟ ਲੈਣਾ। ਤੇ ਜੇਕਰ ਇਹਨਾਂ ਦੇ ਵਿੱਚ ਕੋਈ ਬੀਜ ਹੈ, ਪੱਕਾ ਲੱਗਦਾ ਨਾ ਬੀਜ, ਉਹਨੂੰ ਤੁਸੀਂ ਇਸ ਤਰੀਕੇ ਨਾਲ ਕੱਢ ਲੈਣਾ, ਠੀਕ ਹੈ। ਇਹਨੂੰ ਤੁਸੀਂ ਕੱਢ ਦੇਣਾ ਬੀਜ ਨੂੰ। ਆਹ ਦੇਖੋ, ਇਦਾਂ ਕਰਕੇ ਬੀਜ ਨੂੰ ਬਿਲਕੁਲ ਕੱਢ ਦੇਣਾ। ਆਹ ਦੇਖੋ, ਆਹ ਲਓ, ਇਸ ਤਰ੍ਹਾਂ ਸਾਰੇ ਬੀਜਾਂ ਨੂੰ ਤੁਸੀਂ ਕੱਢ ਲੈਣਾ ਅਲੱਗ ਤੋਂ ਇੱਕ ਪਲੇਟ 'ਚ। ਆਪਾਂ ਛਿਲਕਾ ਤੁਸੀਂ ਬਿਲਕੁਲ ਨਹੀਂ ਲਾਹਣਾ, ਠੀਕ ਹੈ। ਕਰੇਲਿਆਂ ਨੂੰ ਵਧੀਆ ਤਰੀਕੇ ਨਾਲ ਦੇਖ ਲੈਣਾ, ਐਦਾਂ ਐਦਾਂ ਕੱਟ ਲਾ ਲੈਣੇ ਨੇ, ਠੀਕ ਹੈ। ਇਸ ਤਰ੍ਹਾਂ ਹੋਣੇ ਚਾਹੀਦੇ ਕਰੇਲੇ। ਆਹ ਦੇਖੋ, ਜੇਕਰ ਤੁਹਾਨੂੰ ਲੱਗਦਾ ਕਿਸੇ 'ਚ ਕੀੜਾ ਹੈ, ਇਹ ਚੀਜ਼ ਧਿਆਨ ਨਾਲ ਦੇਖ ਲਿਓ। ਪਹਿਲਾਂ ਚੰਗੀ ਤਰ੍ਹਾਂ ਤੁਸੀਂ ਵਾਸ਼ ਕਰ ਲਿਓ ਇਹਨਾਂ ਨੂੰ, ਧੋ ਲਿਓ ਵਧੀਆ ਤਰੀਕੇ ਨਾਲ, ਠੀਕ ਹੈ। ਬਾਕੀ ਆਪਾਂ ਕੱਟਣ ਤੋਂ ਬਾਅਦ ਇਹਨਾਂ ਨੂੰ ਕਿਸ ਤਰ੍ਹਾਂ ਕਰਨਾ ਉਹ ਵੀ ਤੁਹਾਨੂੰ ਮੈਂ ਦੱਸਦੀ ਹਾਂ। ਜਦ ਤੱਕ ਮੈਂ ਪੂਰੇ ਕਰੇਲੇ ਆਪਣੇ ਕੱਟ ਲੈਂਦੀ ਹਾਂ ਜੀ, ਕੱਟ ਲਾ ਲੈਂਦੀ ਹਾਂ ਇਹਨਾਂ 'ਚ। ਆਹ ਦੇਖੋ, ਕਿਸੇ ਕਿਸੇ 'ਚ ਨਾ ਥੋੜਾ ਪੱਕਾ ਬੀਜ ਆ ਜਾਂਦਾ ਹੈ, ਆਹ ਦੇਖੋ, ਬੀਜਾਂ ਨੂੰ ਆਪਾਂ ਬਿਲਕੁਲ ਇਦਾਂ ਹੀ ਕੱਢ ਲੈਣਾ। ਤੇ ਲੋ ਗਾਇਜ਼, ਆਹ ਦੇਖੋ, ਆਪਾਂ ਕਰੇਲੇ ਕੱਟ ਲਏ ਆ। ਇਹਨਾਂ ਨੂੰ ਆਪਾਂ ਇਹਨਾਂ ਦੀ ਜਿਹੜੀ ਡੰਡੀ ਹੁੰਦੀ ਹੈ ਨਾ, ਬਿਲਕੁਲ ਨਹੀਂ ਕੱਟੀ ਔਰ ਇਸ ਤਰੀਕੇ ਨਾਲ ਕੱਟਣੇ ਆ ਤੁਸੀਂ, ਠੀਕ ਹੈ ਜੀ। ਆਹ ਦੇਖ ਲਓ, ਸਾਰੇ ਕਰੇਲੇ ਆਪਾਂ ਇਸੇ ਤਰੀਕੇ ਨਾਲ ਕੱਟ ਚੁੱਕੇ ਆ। ਆਹ ਦੇਖੋ, ਬਿਲਕੁਲ ਵਿੱਚੋਂ ਚਾਰ ਚੀਰੇ ਜੇ ਲਗਾ ਲੈਣੇ ਆ ਤੁਸੀਂ, ਠੀਕ ਹੈ। ਹੁਣ ਇਹਨਾਂ ਨੂੰ ਆਪਾਂ ਰੱਖ ਦੇਣਾ ਜੀ, ਥੋੜਾ ਜਿਹਾ ਨਮਕ ਲਾ ਕੇ ਭਾਵੇਂ ਤੁਸੀਂ ਰੱਖ ਦਿਓ ਥੋੜੀ ਦੇਰ ਪਹਿਲਾਂ, ਜਾਂ ਫਿਰ ਤੁਸੀਂ ਪਾਣੀ ਦੇ ਵਿੱਚ ਇਹਨੂੰ ਡੁਬੋ ਸਕਦੇ ਹੋ। ਮੈਂ ਥੋੜੀ ਦੇਰ ਪਾਣੀ ਦੇ ਵਿੱਚ ਡੁਬੋ ਕੇ ਰੱਖੂੰਗੀ। ਜਿਵੇਂ ਕਿ ਆਪਾਂ ਕੋਈ ਭਾਂਡਾ ਲੈ ਲੈਣਾ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਪਾ ਲਾਂਗੇ ਹੁਣ ਥੋੜਾ ਜਿਹਾ ਪਾਣੀ। ਡੋਂਗਾ ਵੀ ਮਤਲਬ ਚੱਕ ਦਿੱਤਾ। ਲਓ ਜੀ, ਇਹਦੇ ਵਿੱਚ ਆਪਾਂ ਪਾ ਲੈਣਾ ਹੁਣ ਪਾਣੀ ਥੋੜਾ ਜਿਹਾ, ਠੀਕ ਹੈ। ਇਸੇ ਤਰ੍ਹਾਂ ਹੀ ਪਾ ਕੇ ਪਾਣੀ, ਹੁਣ ਇਹਦੇ ਵਿੱਚ ਥੋੜਾ ਜਿਹਾ ਆਪਾਂ ਨਮਕ ਤੇ ਹਲਦੀ, ਜੇਕਰ ਤੁਸੀਂ ਚਾਹੋ ਨਾ ਇਹਦੇ ਵਿੱਚ ਹਲਕਾ ਜਿਹਾ ਨਿੰਬੂ ਵੀ ਨਿਚੋੜ ਸਕਦੇ ਹੋ, ਠੀਕ ਹੈ ਜੀ। ਆਹ ਦੇਖੋ ਜੀ, ਹਲਕੀ ਜਿਹੀ ਆਪਾਂ ਹਲਦੀ ਪਾ ਦੇਣੀ ਹੈ। ਇਹਦੇ ਵਿੱਚ ਆਪਾਂ ਪਾ ਦੇਣਾ ਪਾਣੀ, ਠੀਕ ਹੈ ਜੀ। ਪਾਣੀ ਪਾ ਕੇ ਨਾ ਤੇ ਨਮਕ ਪਾ ਕੇ ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਡੋਬ ਦੇਣਾ, ਠੀਕ ਹੈ। ਥੋੜਾ ਜਿਹਾ ਨਵਾਇਆ ਪਾਣੀ ਵੀ ਕਰ ਲੈਣਾ ਜੇ ਤੁਸੀਂ ਕਰ ਸਕਦੇ ਹੋ। ਇਹਨੂੰ ਡੁਬੋ ਕੇ ਤਾਂ ਰੱਖਾਂਗੇ, ਜਿਹੜਾ ਇਹਦੀ ਕੜੱਤਣ ਜਿਹੀ ਹੋਏਗੀ ਨਾ, ਬਿਲਕੁਲ ਖਤਮ ਹੋ ਜਾਏਗੀ। ਆ ਦੇਖੋ, ਇਹਦੇ ਵਿੱਚ ਡੋਬ ਦੇਣਾ ਚੰਗੀ ਤਰ੍ਹਾਂ। ਡੁਬੋ ਕੇ 5-10 ਮਿੰਟ ਆਪਾਂ ਰੱਖ ਦਾਂਗੇ, ਜਦ ਤੱਕ ਆਪਾਂ ਆਪਣੇ ਨਿਬੇੜ ਲਾਂਗੇ ਛੋਟੇ ਛੋਟੇ ਹੋਰ ਕੰਮ, ਠੀਕ ਹੈ ਜੀ। ਕੱਟ ਕੇ ਇਹਨੂੰ ਡੁਬੋ ਦੇਣਾ, ਇਦਾਂ ਲਗਾ ਦੇਣਾ, ਤਦ ਤੱਕ ਨਾਲੇ ਹੋਰ ਕੰਮ ਕਰ ਲਾਂਗੇ ਤੇ ਬਾਕੀ ਮੈਂ ਜਿਹੜਾ ਮਟੀਰੀਅਲ ਤਿਆਰ ਕਰਦੀ ਆ, ਫਿਰ ਤੁਹਾਨੂੰ ਮੈਂ ਦਿਖਾਨੀ ਆ। ਤੇ ਇਹ ਵਾਲੇ ਕਰੇਲੇ ਮੈਂ ਰੱਖ ਲਏ ਆ ਜੀ ਦੂਜੇ, ਇਹ ਵੈਸੇ ਮੈਂ ਨਮਕ ਮਿਰਚ ਭਰ ਲਾਂਗੀ ਇਹਨਾਂ ਨੂੰ ਬਿਲਕੁਲ। ਸਿਰਫ ਨਮਕ ਮਿਰਚ ਦੇ ਕਰੇਲੇ ਮੈਂ ਫਰਾਈ ਕਰਕੇ ਬਣਾਵਾਂਗੀ ਇਹ ਵਾਲੇ। ਜਿਸ ਤਰ੍ਹਾਂ ਵੀ ਤੁਹਾਨੂੰ ਪਤਾ ਹੀ ਹੈ ਕਿ ਮੈਂ ਬਣਾਉਂਦੀ ਹੁੰਦੀ ਹਾਂ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਰਹਿੰਦੀ ਹੁੰਦੀ ਹਾਂ। ਇੱਧਰ ਮੈਂ ਇਹਨਾਂ ਨੂੰ ਧਰ ਦਿੰਦੀ ਹਾਂ ਤੇਲ। ਲਓ ਜੀ, ਸਾਡਾ ਮੱਠੀ ਮੱਠੀ ਸਿਮ ਤੇ ਕਰ ਦੂੰਗੀ ਨਾ, ਸਾਡਾ ਤੇਲ ਸੜ ਜੂਗਾ ਸਾਡਾ। ਜੇਕਰ ਤੁਸੀਂ ਚਾਹੋ ਤੇ ਰਿਫਾਈਨਡ 'ਚ ਵੀ ਬਣਾ ਸਕਦੇ ਹੋ। ਅਸੀਂ ਹਮੇਸ਼ਾ ਇਹ ਵਾਲਾ ਤੇਲ ਯੂਜ਼ ਕਰਦੇ ਹਾਂ। ਤੁਸੀਂ ਦੇਖਦੇ ਹੋ ਕਿ ਮੈਂ ਕਦੀ ਵੀ ਰਿਫਾਈਨਡ ਬਹੁਤ ਘੱਟ ਯੂਜ਼ ਕਰਦੀ ਹਾਂ। ਜ਼ਿਆਦਾਤਰ ਅਸੀਂ ਸਰੋਂ ਦਾ ਆਪਣੇ ਘਰ ਦਾ ਤੇਲ ਹੀ ਯੂਜ਼ ਕਰੀਦਾ। ਠੀਕ ਹੈ ਜੀ, ਇਹਨਾਂ ਨੂੰ ਆਪਾਂ ਢੱਕ ਦਿੰਦੇ ਹਾਂ, ਉਹਨਾਂ ਨੂੰ ਭਿਗੋ ਕੇ ਰੱਖ ਦੇਣਾ, ਤਦ ਤੱਕ ਤੁਸੀਂ ਬਣੇ ਰਹੋ। ਆਪਣਾ ਤੇਲ ਹੋ ਗਿਆ ਗਰਮ, ਠੀਕ ਹੈ ਜੀ। ਹੁਣ ਆਪਾਂ ਲੈਣਾ ਜੀ ਆਪਣਾ ਬੇਸਣ। ਆ ਦੇਖੋ ਜੀ, ਬੇਸਣ ਤੁਸੀਂ ਓਨਾ ਹੀ ਲੈਣਾ ਜਿੰਨੇ ਤੁਹਾਡੇ ਕੋਲ ਕਰੇਲੇ ਆ, ਠੀਕ ਹੈ ਜੀ। ਮੈਂ ਛੋਟੀਆਂ ਛੋਟੀਆਂ 2 ਚਮਚ ਲੈ ਲਏ ਨੇ, ਵੱਡਾ ਸੀਗਾ ਮਤਲਬ ਚਮਚ, ਦੋ ਲੈ ਲਏ ਨੇ, ਠੀਕ ਹੈ ਜੀ। ਹੁਣ ਇਹਦੇ ਵਿੱਚ ਪਾਣੀ ਜੀ ਆਪਾਂ ਸਭ ਤੋਂ ਪਹਿਲਾਂ ਹਿੰਗ, ਹਿੰਗ ਜ਼ਰੂਰ ਪਾਇਓ। ਹਿੰਗ ਦੇ ਨਾਲ ਇੱਕ ਤਾਂ ਫਲੇਵਰ ਬਹੁਤ ਤੁਹਾਡਾ ਵਧੀਆ ਆਏਗਾ, ਇੱਕ ਟੇਸਟੀ ਹੋਏਗਾ ਤੇ ਇੱਕ ਜਿਹੜੇ ਆਪਣੇ ਕਰੇਲੇ ਆ ਨਾ, ਇਹ ਵਾਈ ਨਹੀਂ ਕਰਦੇ ਹੈਗੇ, ਠੀਕ ਹੈ ਜੀ। ਤੇ ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲੈਣਾ ਆਪਣੇ ਟੇਸਟ ਅਨੁਸਾਰ ਨਮਕ, ਠੀਕ ਹੈ। ਹਲਕੀ ਜਿਹੀ ਹਲਦੀ ਜ਼ਰੂਰ ਪਾਇਓ, ਪਿਸਿਆ ਹੋਇਆ ਧਨੀਆ, ਥੋੜਾ ਜਿਹਾ ਗਰਮ ਮਸਾਲਾ, ਥੋੜਾ ਜਿਹਾ ਜੀਰਾ ਜ਼ਰੂਰ ਪਾਇਓ, ਠੀਕ ਹੈ ਜੀ। ਜੇਕਰ ਤੁਸੀਂ ਚਾਹੋ ਇਹਦੇ 'ਚ ਜਵੈਣ ਵੀ ਜ਼ਰੂਰ ਪਾਣਾ। ਮੈਂ ਜਵੈਣ ਖਾਂਦੀ ਨਹੀਂ ਤੇ ਸੌਰੀ, ਮੈਨੂੰ ਵਧੀਆ ਨਹੀਂ ਲੱਗਦੀ, ਇਸ ਕਰਕੇ ਮੈਂ ਪਾਉਂਦੀ ਨਹੀਂ ਹੈਗੀ। ਲਓ ਜੀ, ਹੁਣ ਇਹਨੂੰ ਆਪਾਂ ਪਾਣੀ ਦੇ ਨਾਲ ਘੋਲ ਲੈਣਾ।
ਲਓ ਜੀ, ਓਨਾ ਹੀ ਪਾਣੀ ਪਾਣਾ, ਜ਼ਿਆਦਾ ਆਪਾਂ ਪਤਲਾ ਨਹੀਂ ਇਹਨੂੰ ਕਰਨਾ ਬੈਟਰ ਨੂੰ, ਠੀਕ ਹੈ, ਗਾੜ੍ਹਾ ਰੱਖਣਾ। ਆ ਦੇਖੋ, ਏਦਾਂ ਕਰਕੇ ਆ ਦੇਖੋ, ਮਿਕਸ ਕਰ ਲੈਣਾ ਆਪਾਂ ਇਹਨੂੰ ਚੰਗੀ ਤਰ੍ਹਾਂ, ਠੀਕ ਹੈ ਜੀ। ਏਦਾਂ ਕਰਕੇ ਹੁਣ ਇਹਨੂੰ ਬਿਲਕੁਲ ਆਪਾਂ ਮਿਕਸ ਕਰ ਲੈਣਾ। ਤੇ ਲਓ ਜੀ, ਆਹ ਦੇਖੋ ਜੀ, ਹੁਣ ਆਪਾਂ ਇਹਨਾਂ ਨੂੰ ਕਰੇਲਿਆਂ ਨੂੰ, ਤੇਲ ਸਾਡਾ ਗਰਮ ਹੋ ਗਿਆ, ਮਟੀਰੀਅਲ ਸਾਡਾ ਤਿਆਰ ਹੋ ਗਿਆ, ਆਪਾਂ ਇਹਨਾਂ ਨੂੰ ਨਿਚੋੜ ਲੈਣਾ, ਠੀਕ ਹੈ ਜੀ। ਇਹਨਾਂ ਨੂੰ ਨਾ ਏਦਾਂ ਤੁਸੀਂ ਨਿਚੋੜ ਕੇ ਪਾਣੀ ਬਿਲਕੁਲ ਅਲੱਗ ਤੋਂ ਕਿਸੇ ਪਲੇਟ ਦੇ ਵਿੱਚ ਰੱਖ ਲੈਣਾ। ਆਹ ਦੇਖੋ ਜੀ, ਪਾਣੀ ਨਹੀਂ ਰਹਿਣਾ ਚਾਹੀਦਾ ਇਹਦੇ ਵਿੱਚ, ਇਹ ਚੀਜ਼ ਦਾ ਥੋੜਾ ਧਿਆਨ ਰੱਖਣਾ ਤੁਸੀਂ। ਇਹਨੂੰ ਕੱਢ ਲੈਣਾ। ਤੇਲ ਸਾਡਾ ਬਹੁਤ ਵਧੀਆ ਤਰੀਕੇ ਨਾਲ ਗਰਮ ਹੋ ਚੁੱਕਿਆ, ਇਸੇ ਤਰ੍ਹਾਂ ਨਿਚੋੜ ਲਾਂਗੇ। ਤੇ ਲਓ ਜੀ, ਹੁਣ ਆਪਾਂ ਆਹ ਦੇਖੋ ਜੀ, ਹੁਣ ਇਹਦੇ ਚੋਂ ਕੜਛੀ ਆਪਾਂ ਬਿਲਕੁਲ ਕੱਢ ਲੈਣੀ, ਠੀਕ ਹੈ। ਇਸੇ ਤਰ੍ਹਾਂ ਹੁਣ ਆਪਾਂ ਆਪਣਾ ਕਰੇਲਾ ਲੈ ਕੇ ਇਹਨੂੰ ਚੰਗੀ ਤਰ੍ਹਾਂ ਵਧੀਆ ਤਰੀਕੇ ਨਾਲ ਇਹਦੇ ਉੱਪਰ ਕੋਟਿੰਗ ਜਿਹੀ ਕਰ ਲੈਣੀ ਹੈ ਬਿਲਕੁਲ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਆਹ ਦੇਖੋ, ਬਿਲਕੁਲ ਇਦਾਂ ਸਾਰਾ ਚੰਗੀ ਤਰ੍ਹਾਂ ਅੰਦਰੋਂ ਵੀ ਬਾਹਰੋਂ ਵੀ ਚੰਗੀ ਤਰ੍ਹਾਂ ਮਸਾਲਾ ਇਹਦਾ ਜਿਹੜਾ ਹੈਗਾ ਨਾ ਬੈਟਰ ਜਿਹਾ, ਐਨ ਵਧੀਆ ਤਰੀਕੇ ਨਾਲ ਹੋ ਜੇ। ਤੇ ਤੁਸੀਂ ਇਹ ਡੰਡੀ ਫੜਨੀ ਹੁਣ, ਆਹ ਡੰਡੀ ਫੜ ਕੇ ਨਾ ਆਹ ਦੇਖੋ, ਇਸ ਤਰ੍ਹਾਂ ਰੱਖ ਦੇਣਾ। ਇਹ ਚੀਜ਼ ਦਾ ਧਿਆਨ ਰੱਖਿਓ, ਫਿਰ ਆਪਾਂ ਨੇ ਹੱਥ ਨਹੀਂ ਸੜਨਗੇ, ਠੀਕ ਹੈ ਜੀ। ਇਸੇ ਤਰ੍ਹਾਂ ਚੰਗੀ ਤਰ੍ਹਾਂ ਹੱਥ ਨਾਲ ਕੋਟਿੰਗ ਕਰ ਦੇਣੀ ਹੈ ਵਧੀਆ ਤਰੀਕੇ ਨਾਲ। ਆਹ ਦੇਖੋ, ਸਾਰੇ ਕਰੇਲੇ ਤੇ ਐਨ ਵਧੀਆ ਤਰੀਕੇ ਨਾਲ ਇਹੀ ਡੰਡੀ ਫੜ ਕੇ ਆਹ ਦੇਖੋ, ਇਸੇ ਤਰ੍ਹਾਂ ਤੁਸੀਂ ਇਹਨੂੰ ਛੱਡ ਦੇਣਾ। ਸਾਰੇ ਕਰੇਲਿਆਂ ਨੂੰ ਆਪਾਂ ਸੇਮ ਇਸੇ ਤਰ੍ਹਾਂ ਹੀ ਕਰਦੇ ਜਾਣਾ, ਠੀਕ ਹੈ ਜੀ। ਬਹੁਤ ਵਧੀਆ ਤਰੀਕਾ ਹੈ। ਤੇ ਇਹ ਵਾਲੇ ਕਰੇਲੇ ਤੁਸੀਂ ਜਿਵੇਂ ਦਾਲ ਆਪਾਂ ਬਣਾਉਂਦੇ ਆ ਨਾ, ਦਾਲ ਦੇ ਨਾਲ ਤਾਂ ਅਲੱਗ-ਅਲੱਗ ਤਰ੍ਹਾਂ ਦੇ ਆਪਾਂ ਆਲੂ, ਪਿਆਜ਼, ਹਰ ਤਰ੍ਹਾਂ ਦੇ ਕਰੇਲੇ ਬਣਾਉਂਦੇ ਆ, ਇਹ ਕਰੇਲੇ ਵੀ ਤੁਸੀਂ ਬਣਾ ਸਕਦੇ ਹੋ, ਠੀਕ ਹੈ ਜੀ। ਆਹ ਦੇਖੋ, ਸਾਰੇ ਕਰੇਲੇ ਮੈਂ ਇਸੇ ਤਰ੍ਹਾਂ ਹੀ ਕਰਾਂਗੀ। ਤੇ ਆਹ ਦੇਖੋ ਜੀ, ਆਪਣਾ ਮਟੀਰੀਅਲ ਆਪਣੇ ਹਿਸਾਬ ਨਾਲ ਕਰਿਓ, ਜਿੰਨੇ ਤੁਹਾਨੂੰ ਲੱਗਦਾ ਨਾ ਵੀ ਸਾਡੇ ਕੋਲ ਕਰੇਲੇ ਨੇ, ਠੀਕ ਹੈ ਜੀ। ਤੇ ਲਓ ਜੀ, ਆਹ ਦੇਖੋ, ਹੁਣ ਆਪਾਂ ਆਪਣੇ ਕਰੇਲਿਆਂ ਨੂੰ ਇਸੇ ਤਰ੍ਹਾਂ ਹੀ ਅਲਟ ਪਲਟ ਕਰ ਦੇਣਾ, ਠੀਕ ਹੈ ਜੀ। ਆਹ ਦੇਖੋ, ਇਦਾਂ ਹੀ ਦੂਸਰੇ ਪਾਸੋਂ ਵੀ ਚੰਗੀ ਤਰ੍ਹਾਂ ਰੜ੍ਹ ਜਾਣ। ਆਹ ਦੇਖੋ, ਐਨ ਚੰਗੀ ਤਰ੍ਹਾਂ ਇਹਨਾਂ ਨੂੰ ਰਾੜ ਲੈਣਾ, ਠੀਕ ਹੈ ਜੀ।
ਐਸੇ ਤਰ੍ਹਾਂ ਜਿੱਦਾਂ ਚੱਕ ਕੇ ਵਧੀਆ ਤਰੀਕੇ ਨਾਲ ਤੁਸੀਂ ਇਹਨਾਂ ਨੂੰ, ਆ ਦੇਖੋ, ਬਹੁਤ ਸਵਾਦ ਬਣਦੇ ਆ, ਬਹੁਤ ਟੇਸਟੀ ਬਣਦੇ ਆ। ਜਿਵੇਂ ਹੀ ਤੁਸੀਂ ਇਹਨਾਂ ਨੂੰ ਰੋਟੀ ਦੇ ਨਾਲ, ਦਾਲ ਦੇ ਨਾਲ ਖਾਓਗੇ ਨਾ, ਤੇ ਫਰਾਈ ਕਰੇਲੇ ਵੀ, ਹੈ ਨਾ, ਜਿਹੜੇ ਸ਼ੌਕੀਨ ਹੈ ਨਾ ਫਰਾਈ ਕਰੇਲੇ ਦੇ, ਇਹ ਰੈਸਿਪੀ ਸਪੈਸ਼ਲ ਮੈਂ ਉਹਨਾਂ ਲਈ ਬਣਾਈ ਹੈ, ਠੀਕ ਹੈ ਜੀ। ਆ ਦੇਖੋ, ਤੁਸੀਂ ਦੇਖ ਸਕਦੇ ਹੋ, ਆ ਦੇਖੋ, ਕਿੰਨੇ ਵਧੀਆ ਤਰੀਕੇ ਨਾਲ ਰੜੇ ਆ, ਬਹੁਤ ਟੇਸਟੀ ਬਣਦੇ ਆ। ਮੈਂ ਕਿਹਾ ਚਲੋ ਸਾਰੀਆਂ ਰੈਸਿਪੀਆਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਅੱਜ ਮੈਂ ਨਵੇਂ ਤਰੀਕੇ ਦੇ ਬਣਾਉਣ ਲੱਗੀ ਸੀ, ਇਹ ਵੀ ਤੁਹਾਡੇ ਨਾਲ ਮੈਂ ਰੈਸਿਪੀ ਸ਼ੇਅਰ ਕਰਦੀ ਹਾਂ। ਕੌਣ ਕੌਣ ਇੱਦਾਂ ਬਣਾਉਂਦਾ, ਬਲਕਿ ਮੈਨੂੰ ਕਮੈਂਟਾਂ 'ਚ ਦੱਸਿਓ ਕੌਣ ਕਿੰਨੇ ਕਿੰਨੇ ਬਣਾਏ ਹੋਏ ਆ। ਔਰ ਜਿਨ੍ਹਾਂ ਨੇ ਪਹਿਲੀ ਵਾਰੀ ਇਹ ਮੇਰੀ ਰੈਸਿਪੀ ਦੇਖੀ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਆ ਦੇਖੋ, ਸਾਡੇ ਕਰੇਲੇ ਹੋ ਚੁੱਕੇ ਫਰਾਈ, ਠੀਕ ਹੈ। ਇਹਨਾਂ ਨੂੰ ਆਪਾਂ ਹੁਣ ਅਲੱਗ ਤੋਂ ਨਾ, ਜਿਵੇਂ ਕਿਸੇ ਛੰਨੀ 'ਚ ਜਾਂ ਕਿਸੇ 'ਚ ਵੀ ਤੁਸੀਂ ਇੱਦਾਂ ਕੱਢ ਸਕਦੇ ਹੋ, ਠੀਕ ਹੈ ਜੀ। ਆ ਦੇਖੋ, ਇਹਨੂੰ ਕੱਢ ਲੈਣਾ, ਕਿਉਂਕਿ ਜੇ ਮਾੜਾ ਮੋਟਾ ਤੇਲ ਵੀ ਹੋਏਗਾ ਨਾ, ਉਹ ਤੁਹਾਡਾ ਬਿਲਕੁਲ ਨਿਕਲ ਜਾਏਗਾ। ਇਹ ਤਰੀਕੇ ਨਾਲ ਤੁਸੀਂ ਬਣਾ ਕੇ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਜਿਨ੍ਹਾਂ ਜਿਨ੍ਹਾਂ ਨੇ, ਜਿਹੜੇ ਭੈਣ ਭਰਾਵਾਂ ਨੇ ਮੇਰੀ ਇਹ ਰੈਸਿਪੀ ਪਹਿਲੀ ਵਾਰੀ ਦੇਖੀ ਹੈ ਜਾਂ ਬਣਾ ਚੁੱਕੇ ਹੈ, ਮੈਨੂੰ ਸਪੈਸ਼ਲ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਆ ਦੇਖੋ, ਇਹ ਡੰਡੀ ਦਾ ਇਹ ਚੀਜ਼ ਦਾ ਫਾਇਦਾ ਹੁੰਦਾ, ਦੇਖੋ, ਆਪਾਂ ਇਹਨੂੰ ਚੱਕ ਕੇ ਆਰਾਮ ਨਾਲ ਇਹਨੂੰ ਆਪਾਂ ਰੱਖ ਸਕਦੇ ਹਾਂ। ਇਹਨੂੰ ਤੁਸੀਂ ਚਾਵਲਾਂ ਦੇ ਨਾਲ, ਔਰ ਸਪੈਸ਼ਲੀ ਜੇਕਰ ਤੁਹਾਡੇ ਘਰ ਮਹਿਮਾਨ ਆਉਂਦੇ ਆ ਨਾ, ਤੇ ਮਹਿਮਾਨਾਂ ਲਈ ਵੀ ਤੁਸੀਂ ਇਹਨੂੰ ਸਰਵ ਕਰ ਸਕਦੇ ਹੋ। ਬਹੁਤ ਇੱਕਦਮ ਵਧੀਆ ਚੀਜ਼ ਬਣੇਗੀ, ਠੀਕ ਹੈ। ਇੱਕ ਜਿਵੇਂ ਕਹਿ ਦਿੰਦੇ ਨਾ, ਇੱਕ ਨਵੀਂ ਜਿਹੀ ਚੀਜ਼ ਬਣਾਈ ਹੈ, ਉਹ ਚੀਜ਼ ਹੈ। ਬਾਕੀ ਆਹ ਦੇਖ ਲਓ, ਇਸ ਤਰ੍ਹਾਂ ਬਣਦੀ ਹੈ, ਬਹੁਤ ਅੱਛੀ ਤੇ ਬਹੁਤ ਟੇਸਟੀ। ਤੇ ਦੇਖ ਲਓ, ਤੇਲ ਵੀ ਬਿਲਕੁਲ ਨਹੀਂ ਰਹੇਗਾ ਇਹਦੇ ਵਿੱਚ, ਤੇਲ ਇੱਕਦਮ ਸਾਰਾ ਨਿਕਲ ਜਾਂਦਾ ਹੈ। ਹੁਣ ਇਹਨੂੰ ਆਪਾਂ ਇੱਦਾਂ ਹੀ ਰੱਖ ਦਾਂਗੇ। ਜੇਕਰ ਥੋੜਾ ਬਹੁਤ ਤੇਲ ਹੋਏਗਾ ਤੇ ਇਹ ਵੀ ਨਿਚੜ ਜਾਏਗਾ, ਬਿਲਕੁਲ ਵੀ ਨਹੀਂ ਰਹੇਗਾ ਤੇ ਖਾਣ 'ਚ ਵੀ ਬਹੁਤ ਟੇਸਟੀ ਹੁੰਦੀ ਹੈ। ਕਈ ਲੋਕ ਤੇ ਇਹਨਾਂ ਨੂੰ ਚਾਵਲਾਂ ਦੇ ਨਾਲ ਵੀ ਬਹੁਤ ਪਸੰਦ ਕਰਦੇ ਆ। ਜਿਹੜੇ ਚਾਵਲ ਖਾਣੇ ਦੇ ਸ਼ੌਕੀਨ ਹੈ ਨਾ, ਤੇ ਉਹ ਵੀ ਖਾਇਓ। ਇਹ ਕੌੜੇ ਵੀ ਨਹੀਂ ਬਣਦੇ, ਵਧੀਆ ਵੀ ਬਣਦੇ ਆ। ਇੱਦਾਂ ਬਣਾਉਣਾ, ਬਲਕਿ ਮੈਨੂੰ ਕਮੈਂਟਾਂ 'ਚ ਦੱਸਣਾ, ਠੀਕ ਹੈ ਜੀ। ਆਹ ਤਰੀਕੇ ਨਾਲ ਬਣੇ ਹੋਏ ਕਰੇਲੇ ਦੇਖਿਓ ਤੁਸੀਂ, ਤੁਹਾਡੇ ਘਰ ਦੇ ਬਹੁਤ ਖੁਸ਼ ਹੋ ਕੇ ਖਾਣਗੇ। ਤੇ ਠੀਕ ਹੈ ਜੀ, ਇਹ ਜ਼ਰੂਰ ਰੱਖਣਾ। ਆ ਦੇਖੋ, ਤੇਲ ਬਿਲਕੁਲ ਵੀ ਨਹੀਂ ਰਿਹਾ। ਜੇਕਰ ਆਪਾਂ ਇਹੋ ਜਿਹੀ ਝਰਨੀ ਦੇ ਵਿੱਚ ਪਾ ਕੇ ਰੱਖ ਦਿੰਦੇ ਹਾਂ, ਸਾਡਾ ਤੇਲ ਬਿਲਕੁਲ ਵੀ ਨਹੀਂ ਰਹਿੰਦਾ। ਆ ਦੇਖ ਲਓ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਵੀ ਇੱਕ ਤੁਪਕਾ ਵੀ ਤੇਲ ਨਹੀਂ ਰਹਿੰਦਾ ਹੈਗਾ ਇਹਦੇ ਨਾਲ। ਜੇਕਰ ਤੁਸੀਂ ਨੀਚੇ ਉਹ ਰੱਖ ਲਓ ਨਾ, ਜਿਵੇਂ ਕਹਿੰਦੇ ਨੈਪਕਿਨ ਵਗੈਰਾ, ਤੇ ਜਿਹੜਾ ਮਾੜਾ ਮੋਟਾ ਹੋਏਗਾ ਉਹਦੇ ਨਾਲ ਵੀ ਸੌਫਟ ਕਰ ਲੇਗਾ, ਠੀਕ ਹੈ। ਆਹ ਤਰੀਕੇ ਨਾਲ ਬਲਕਿ ਕਰੇਲੇ ਬਣਾਇਓ ਤੇ ਮੈਨੂੰ ਵੀ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ ਕਿਹਨੂੰ ਕਿਹਨੂੰ ਇਹ ਰੈਸਿਪੀ ਪਸੰਦ ਆਈ। ਪਲੀਜ਼ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਜਿਹੜੇ ਭੈਣ ਭਰਾ ਮੈਨੂੰ ਸਪੋਰਟ ਕਰਦੇ ਆ, ਬਹੁਤ ਸਾਰਾ ਤੁਹਾਡਾ ਦਿਲੋਂ ਸ਼ੁਕਰੀਆ। ਪਰਮਾਤਮਾ ਤੁਹਾਡੇ ਤੇ ਚੜ੍ਹਦੀ ਕਲਾ ਬਖਸ਼ੇ, ਠੀਕ ਹੈ। ਇਦਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ ਤੇ ਮਿਲਦੀ ਹਾਂ ਕੱਲ ਨਵੀਂ ਜਿਹੀ ਰੈਸਿਪੀ ਦੇ ਨਾਲ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।